ਜੀ ਸਰ ਪਰਮਪਲ ਆ ਰਿਹਾ ਬਈ ਠੀਕ ਹੈ ਹਾਂਜੀ ਸਰ ਅੱਜ ਡਿਸਟ੍ਰਿਕਟ ਬਟਾਲਾ ਦੇ ਵਿੱਚ ਮੈਂ ਆਇਆ 26 ਜਨਵਰੀ ਦੇ ਜਿਹੜੇ ਪ੍ਰੋਗਰਾਮ ਹੋ ਰਿਹਾ ਹੈ ਤੇ ਉਹਦੇ ਰਿਗਾਰਡਿੰਗ ਜੋ-ਜੋ ਆਪਰੇਸ਼ਨਸ ਡਿਸਟ੍ਰਿਕਟ ਪੁਲਿਸ ਵੱਲੋਂ ਚਲਾਏ ਜਾ ਰਹੇ ਨੇ ਜੋ ਹੈੱਡ ਕੁਆਰਟਰਸ ਦੇ ਦੇਖਣ ਦੇ ਅਨੁਸਾਰ ਜਾਂ ਇਥੋਂ ਲੋਕਲ ਪੁਲਿਸ ਆਪਣੇ ਲੈਵਲ ਤੇ ਚਲਾ ਰਹੀ ਹੈ ਉਹਨਾਂ ਦੀ ਸੁਪਰਵੀਜ਼ਨ ਵਾਸਤੇ ਮੈਂ ਡਿਸਟ੍ਰਿਕਟ ਬਟਾਲਾ ਆਇਆ ਪਹੁੰਚੇ ਐਸਐਸਪੀ ਸੁਹੇਲ ਮੀਰ ਉਹਨਾਂ ਦੀ ਸਾਰੀ ਡੀਓਜੀ ਟੀਮ ਜਿਹੜੀ ਉਹ ਇੱਥੇ ਹੈ ਮੇਰੇ ਨਾਲ ਹਾਜ਼ਰ ਤੋਂ ਇਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਅਰੇਂਜਮੈਂਟ ਸਾਰੇ 26 ਜਨਵਰੀ ਦੇ ਰਿਗ ਪੂਰੇ ਕੁੱਲ ਬਿਲਾਕੇ 1000 ਦੇ ਆਸ-ਪਾਸ ਜਿਹੜੀ ਫੋਰਸ ਹੈ ਉਹ ਤਾਇਨਾਤ ਕੀਤੀ ਗਈ ਹੈ ਇਸ 26 ਜਨਵਰੀ ਦੇ ਪ੍ਰੋਗਰਾਮ ਨੂੰ ਬਿਲਕੁਲ ਅੱਛੇ ਤਰੀਕੇ ਨਾਲ ਨਿਭਾਉਣ ਦੇ ਵਾਸਤੇ ਔਰ ਰਾਤ ਦੇ ਟਾਈਮ ਤੇ ਵੀ ਘੱਟੋ-ਘੱਟ 600 ਦੇ ਆਸ-ਪਾਸ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ ਵੱਖ-ਵੱਖ ਦੂਰੀਜ਼ ਉੱਤੇ ਗਸ਼ਟਾ ਲਗਾਏ ਗਏ ਆ ਨਾਕਾਬੰਦੀ ਕੀਤੀ ਗਈ ਹੈ ਸੋ ਕੁੱਲ ਮਿਲਾ ਕੇ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਰੈਡੀ ਹੈ 26 ਜਨਵਰੀ ਦਾ ਪ੍ਰੋਗਰਾਮ ਬਿਲਕੁਲ ਅਮਨ ਸ਼ਾਂਤੀ ਦੇ ਨਾਲ ਅੱਛੇ ਤਰੀਕੇ ਨਾਲ ਕੰਪਲੀਟ ਕਰਵਾਉਣ ਦੇ ਵਾਸਤੇ ਪਰ 26 ਜਨਵਰੀ ਨੂੰ ਲੈ ਕੇ ਕੋਈ ਥ੍ਰੈਟ ਜਾਂ ਅਲਰਟ ਹੈ ਵੀ ਬਾਰਡ ਉਹ ਜਨਰਲ ਜਿਹੜਾ ਜੀ ਉਹ ਲੈਵਲ ਆਫ ਅਲਰਟਨੈਸ ਤਾਂ ਹਮੇਸ਼ਾ ਹੁੰਦੀ ਹੀ ਹੈ 26 ਜਨਵਰੀ ਨੂੰ 15 ਅਗਸਤ ਖਾਸ ਕਰਕੇ ਜਦੋਂ ਇਹ ਦੋਨੋਂ ਦਿਹਾੜਿਆਂ ਦੇ ਉੱਤੇ ਸੋ ਉਹ ਇਸ ਵਾਰ ਵੀ ਹੈਗੇ ਨੇ ਬਟ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਔਰ ਪੂਰੀ ਤਰ੍ਹਾਂ ਇਹਨਾਂ ਦੀ ਸਾਰੇ ਟੀਮ ਜਿਹੜੀ ਉਹ ਤਿਆਰ ਹੈ ਕਿਸੇ ਵੀ ਤਰ੍ਹਾਂ ਦੇ ਪ੍ਰੋਬਲਮ ਨੂੰ ਨਹੀਂ ਛੱਡਣ ਦੇ ਇਹ ਸਰ ਪਹਿਲੀ ਵਾਰੀ ਹੋ ਰਿਹਾ ਵਾ ਕਿ ਥਾਣਿਆਂ ਦੇ 9 ਵਜੇ ਤੋਂ ਬਾਅਦ ਐਂਟਰੀ ਨਹੀਂ ਹੋਣ ਦਿੰਦੇ ਉਹ ਪਹਿਲੀ ਵਾਰੀ ਹੋ ਰਿਹਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਇਹ ਦਿਸ ਇਜ਼ ਪਾਰਟ ਆਫ ਜਿਹੜੀ ਟਾਰਗੇਟ ਹਾਰਡਨਿੰਗ ਦੀ ਸਟ੍ਰੈਟਜੀ ਹੈ ਜੀ ਉਹਦੇ ਚ ਇਸ ਤ ਸੁਰੱਖਿਆ ਦੇ ਮੱਦੇਨਜ਼ਰ ਜੀ ਜਬੀ ਜਨੂਨ ਦੇ ਬਾਹਰੋਂ ਫੋਰਸ ਤੇ ਕੀਤੀ ਗਈ ਜੀ ਸਰ ਡਿਸਟ੍ਰਿਕਟ ਜੀ ਡਿਸਟ੍ਰਿਕਟ ਪੁਲਿਸ ਫੋਰਸ ਜਿਹੜੀ ਹੈ ਉਹ ਆਪਣੇ ਲੈਵਲ ਤੇ ਹੀ ਤਿਆਰੀ ਕਰਵਾਇਆ ਜਾ ਆਪਣਾ ਤਿਆਰੀ ਕਰ ਰਹੀ ਹੈ ਜਬੀ ਜਨੂਨ ਦੇ ਪ੍ਰੋਗਰਾਮ ਨੂੰ ਲੈ ਕੇ ਹਜ਼ਾਰ ਦੇ ਆਸ-ਪਾਸ ਫੋਰਸ ਤਾਇਨਾਤ ਕੀਤੀ ਗਈ ਹੈ ਜੀ